जरूर सपोर्ट करें, आगे बढ़ाएं, ताकि सब एक साथ आगे बढ़ते रहे। और बाबा जी का आशीर्वाद है। वीर जी इस बार दूसरी बार आए हैं लगातार, तो उम्मीद करता हूँ अच्छा लग रहा है।
ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ।
बाकी मिलके बहुत अच्छा लगा।
ਕੋਈ ਜ਼ਿਆਦਾ ਚੜਾਈ ਨਹੀਂ ਹੈ।
तो जी यहाँ पे अपने ब्लॉगर जी आए हुए हैं जो कि काफ़ी अच्छी।
ਲਓ ਜੀ ਸੰਗਤੋ, ਕਰੋ ਦਰਸ਼ਨ ਗੁਰਦੁਆਰਾ ਜੀ। ਆਹ ਖੱਡ ਜੀ ਵਿੱਚੋਂ ਸਾਰੀ ਬਰਫ਼ ਨੀਚੇ ਆਈ ਹੋਈ ਆ ਜਿਹੜੀ ਦਿਖਾ ਰਿਹਾ ਤੁਹਾਨੂੰ। ਇਹ ਲਕਸ਼ਮਣ ਮੰਦਿਰ ਵੀ ਆ ਜੀ, ਜੋ ਤੁਹਾਨੂੰ ਮੈਂ ਵੀਡੀਓ ਰਾਹੀਂ ਦਿਖਾ ਰਿਹਾ ਜੀ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel. ਸਵੇਰ ਦੇ ਵੱਜ ਚੁੱਕੇ ਆ ਜੀ 3:20 ਹੋ ਗਏ ਆ ਜੀ, ਤੇ ਆਪਾਂ ਗੋਬਿੰਦ ਧਾਮ ਤੋਂ ਰਾਤੀ ਉਰੇ ਰੁਕੇ ਸੀਗੇ ਜੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਤੇ ਹੁਣ ਆਪਾਂ ਹੇਮਕੁੰਟ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਅੱਜ ਸਟਾਰਟਿੰਗ ਕਰਨ ਲੱਗੇ ਆ ਜੀ ਨਵੇਂ ਦਿਨ ਨਾਲ, ਨਵੇਂ ਬਲੌਗ ਨਾਲ। ਤੇ ਅੱਜ ਦੋਸਤੋ ਆਪਾਂ ਤੁਹਾਨੂੰ ਗੁਰਦੁਆਰਾ ਹੇਮਕੁੰਟ ਸਾਹਿਬ ਜੀ ਦੇ ਉੱਪਰੋਂ ਦਰਸ਼ਨ ਕਰਾਵਾਂਗੇ ਜੀ ਦਰਬਾਰ ਸਾਹਿਬ ਜੀ ਦੇ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਟੈਂਪਰੇਚਰ ਹੈਗਾ ਵੀਰੇ ਉਰੇ -15 ਡਿਗਰੀ ਟੈਂਪਰੇਚਰ ਇਸ ਟਾਈਮ। ਦੇਖੋ ਤੁਸੀਂ ਦੇਖ ਸਕਦੇ ਹੋ, ਜੈਕਟਾਂ ਜੁਕਟਾਂ ਬਹੁਤ ਮੋਟੀਆਂ ਪਾਈਆਂ ਸਾਡੇ, ਬਹੁਤ ਬੁਰਾ ਹਾਲ ਆ। ਚਲੋ ਬਾਬਾ ਜੀ ਆਪਣੇ ਆਪ ਕਿਰਪਾ ਕਰਨਗੇ ਜੀ। ਤੇ ਆਪਾਂ ਹੁਣ ਆਪਣਾ ਸਫ਼ਰ ਸ਼ੁਰੂ ਕਰਦੇ ਹਾਂ ਜੀ। ਹਾਂਜੀ, 4:55 ਹੋ ਗਏ ਜੀ, ਤੇ ਹਨੇਰਾ ਸੀਗਾ ਪਿੱਛੇ, 4:55 ਹੋ ਗਏ ਆ ਤੇ 2 ਕਿਲੋਮੀਟਰ ਦਾ ਆਪਾਂ ਸਫ਼ਰ ਕੱਢਤਾ ਵਾ। ਸੰਗਤਾਂ ਇੱਧਰੋਂ ਦੇਖੋ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ, ਬਜ਼ੁਰਗ ਵੀ ਪੂਰੀ ਤਗੜੇ ਹੋ ਕੇ ਚੱਲੀ ਜਾਂਦੇ ਆ ਜੀ। ਤੁਸੀਂ ਆਪਾਂ ਉਧਰਲੇ ਪਾਸੇ ਜਾਣਾ ਜੀ, ਦੇਖ ਸਕਦੇ ਹੋ ਉਹ ਸਾਹਮਣੇ ਤੁਸੀਂ ਉਧਰ ਦੇਖੋ ਜੀ, ਇੱਧਰਲੇ ਪਾਸੇ ਉਹ ਬਰਫ਼ ਪਈ ਆ, ਆਪਾਂ ਉਧਰਲੇ ਪਾਸੇ ਜਾਣਾ, ਪੂਰਾ ਗਲੇਸ਼ੀਅਰ ਆ, ਤੁਸੀਂ ਦੇਖ ਸਕਦੇ ਹੋ। ਪੈਦਲ ਰਸਤੇ 'ਚ ਆਪਾਂ ਇੱਧਰ ਉੱਧਰੋਂ ਜਾਵਾਂਗੇ। ਆ ਛੋਟਾ ਜਵਾਕ ਘੋੜਿਆਂ ਤੇ ਬੈਠੇ ਜਾਂਦੇ ਆ ਜੀ। ਚੜ੍ਹਾਈ ਥੋੜ੍ਹੀ ਜਿਹੀ ਖੜਮੀ ਆ, ਆਪਣਾ ਰੁਕ ਰੁਕ ਕੇ ਜ਼ਰੂਰ ਆਉਣਾ ਚਾਹੀਦਾ ਜੀ, ਰੁਕ ਜੋ, ਸਾਹ ਲੈ ਕੇ ਆਰਾਮ ਨਾਲ ਤੁਰਨਾ ਚਾਹੀਦਾ ਵਾ। ਹਾਂਜੀ, ਅਸੀਂ ਟਰੈਕ ਸ਼ੁਰੂ ਕਰ ਲਿਆ ਜੀ, ਤੇ ਉਸ ਤੋਂ ਬਾਅਦ 3 ਕੁ ਕਿਲੋਮੀਟਰ ਆਪਾਂ ਲੰਘੇ ਆਏ ਆ, ਤੇ ਉਹ 3 ਕੁ ਕਿਲੋਮੀਟਰ ਹੋਰ ਰਹਿ ਗਿਆ ਜੀ। ਬੜੇ ਪਿਆਰ ਤੇ ਸਤਿਕਾਰ ਨਾਲ ਆਪਾਂ ਚੜ੍ਹੀ ਜਾਣਾ ਵਾ, ਆਰਾਮ ਲੈ ਲੈ ਕੇ ਸੰਗਤਾਂ ਨਾਲ ਵਾਹਿਗੁਰੂ ਦਾ ਜਾਪ ਕਰਦੇ ਹੋਏ ਆਰਾਮ ਨਾਲ ਆਪਾਂ ਨਿਕਲੀ ਜਾਣਾ। ਤੇ ਚੜ੍ਹਾਈ ਵੀਰੇ ਕੋਈ ਜ਼ਿਆਦਾ ਔਖੀ ਨਹੀਂ ਹੈਗੀ, ਆਰਾਮ ਨਾਲ ਚੜ੍ਹੀ ਚੱਲੋ, ਆਰਾਮ ਕਰ ਕਰਕੇ ਚੜ੍ਹਨਾ ਚਾਹੀਦਾ ਹਮੇਸ਼ਾ, ਬਾਡੀ ਦੇ ਨਾਲ ਧੱਕਾ ਨਹੀਂ ਕਰਨਾ ਚਾਹੀਦਾ। ਸਕਦੇ ਹੋ ਜੀ ਸੰਗਤਾਂ ਦਾ ਇਕੱਠ, ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਗੁਰੂ ਦੇ ਦਰਸ਼ਨ ਕਰਨ ਲਈ।
ਬਾਈ ਆ ਰਿਹਾ।
ਇੱਧਰੋਂ ਬਾਈ ਸ਼ਾਰਟਕਟ ਆ ਰਿਹਾ ਜੀ, ਇਹ ਸ਼ਾਰਟਕਟ ਰਸਤਾ ਵਾ, ਤੇ ਉਧਰਲੇ ਪਾਸਿਓਂ ਟਰੈਕਿੰਗ ਆ ਪੂਰੀ, ਘੁੰਮ ਕੇ ਆਉਂਦਾ ਰਸਤਾ।
ਸ਼ਾਰਟਕਟ ਦੇ ਵਿੱਚ ਵੀਰੇ ਇੱਕ ਇਹੀ ਆ ਕਿ ਥੋੜਾ ਰਿਸਕ ਹੁੰਦਾ ਵਾ, ਸ਼ਾਰਟਕਟ ਨਾ ਹੀ ਮਾਰਿਆ ਕਰੋ ਤਾਂ ਚੰਗੀ ਗੱਲ ਆ। ਉਧਰੋਂ ਟਰੈਕਿੰਗ ਆ ਤੇ ਉਧਰ ਬਰਫ਼ ਵਾਲੀਆਂ ਪਹਾੜੀਆਂ ਨੇ। ਲਓ ਜੀ ਦੋਸਤੋ, 4 ਕਿਲੋਮੀਟਰ ਦਾ ਆਪਣਾ ਟਰੈਕ ਰਹਿ ਗਿਆ ਜੀ। 2 ਕਿਲੋਮੀਟਰ ਗਲੇਸ਼ੀਅਰ ਦੇ ਵਿੱਚ ਆ ਤੇ 2 ਕਿਲੋਮੀਟਰ ਪੌੜੀਆਂ ਵਾਲਾ ਰਸਤਾ ਵਾ। ਇੱਧਰੋਂ ਟਰੈਕ ਜਾਂਦਾ ਜੀ, ਜੋ ਤੁਹਾਨੂੰ ਦਿਖਾ ਰਹੇ ਆ ਉੱਪਰਲੇ ਪਾਸੇ, ਤੇ ਇੱਧਰਲੇ ਪਾਸੇ ਗਲੇਸ਼ੀਅਰ ਆ ਗਿਆ ਜੀ, ਪਹਾੜੀਆਂ ਬਰਫ਼ ਵਾਲੀਆਂ। ਆ ਝਰਨਾ ਦੇਖ ਸਕਦੇ ਹੋ ਤੁਸੀਂ, ਝਰਨਾ ਬਰਫ਼ ਪਿਘਲ ਕੇ ਆ ਰਹੀ ਹੈ। ਉੱਧਰਲੇ ਪਾਸੇ ਬਰਫ਼ ਦੇਖ ਸਕਦੇ ਹੋ ਤੁਸੀਂ। ਆ ਦੇਖੋ ਜੀ, ਪੂਰੀਆਂ ਬਰਫ਼ ਵਾਲੀਆਂ ਪਹਾੜੀਆਂ ਨੇ ਇਹ, ਤੁਸੀਂ ਦੇਖ ਸਕਦੇ ਹੋ। ਤੇ ਉੱਧਰਲੇ ਪਾਸੇ ਆਪਾਂ ਜਾਣਾ, ਇੱਧਰ ਜਾਣਾ। ਇੱਧਰ ਪਹਾੜਾਂ ਦੇ ਵਿੱਚ ਬੱਦਲ ਫਸ ਗਏ ਜੀ, ਸ਼ਾਇਦ ਹੀ ਨਿਕਲਣ ਹੁਣ ਤਾਂ। ਤੁਸੀਂ ਦੇਖ ਸਕਦੇ ਹੋ ਬੱਦਲ ਫਸ ਗਏ ਪਹਾੜਾਂ ਦੇ ਵਿੱਚ, ਬੱਦਲਾਂ ਦੇ ਵਿੱਚ ਹੀ ਆ ਗਏ ਅਸੀਂ। ਲਓ ਜੀ, ਦਰਖਤ ਤਾਂ ਬਹੁਤ ਥੱਲੇ ਰਹਿ ਗਏ ਤੇ ਬੱਦਲਾਂ ਦੇ ਵਿੱਚ ਹੁਣ ਫਿਰਦੇ ਹਾਂ ਆਪਾਂ। ਛੋਟਾ ਜਿਹਾ ਬੱਚਾ ਗੁਰੂ ਦੇ ਦਰਸ਼ਨਾਂ ਲਈ ਚੱਲਿਆ ਜੀ, ਗੋਦੀ ਚੜਿਆ ਹੋਇਆ ਬੜੇ ਪਿਆਰ ਨਾਲ। ਠੰਡ ਬਹੁਤ ਜ਼ਿਆਦਾ ਲੇਕਿਨ ਖੇਡਦਾ ਜਾਂਦਾ ਵਾ। ਬਾਬਾ ਜੀ, ਕਿਹੜੇ ਪਿੰਡ ਤੋਂ ਆਏ ਹੋ?
ਅਲਵਰ ਜ਼ਿਲ੍ਹੇ ਤੋਂ।
ਹਾਂਜੀ, ਅਲਵਰ ਇਹ ਕਿੱਧਰ ਪੈਂਦਾ ਜੀ?
ਅਲਵਰ ਜ਼ਿਲ੍ਹੇ ਤੋਂ, ਅਲਵਰ ਜ਼ਿਲ੍ਹੇ ਤੋਂ। ਰਾਜਸਥਾਨ 'ਚ।
ਅੱਛਾ, ਰਾਜਸਥਾਨ ਤੋਂ ਬਹੁਤ ਦੂਰੋਂ ਆਈ ਆ ਸੰਗਤ ਜੀ ਚੱਲ ਕੇ। ਤੇ ਦਰਸ਼ਨ ਕਰਨ ਤੁਸੀਂ ਪਹਿਲੀ ਵਾਰ ਆਏ ਹੋ ਜੀ?
ਨਹੀਂ, ਦੂਜੀ ਵਾਰ।
ਦੂਜੀ ਵਾਰ ਹੀ ਆਏ ਹੋ ਜੀ। ਚਲੋ, ਪ੍ਰਮਾਤਮਾ ਤੁਹਾਨੂੰ
ਆ ਬੱਚੀ ਪਹਿਲੀ ਵਾਰ।
ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ ਤੁਹਾਨੂੰ।
2098, 1998 ਚ ਆਏ ਸੀ।
1998 ਚ?
ਹਾਂਜੀ।
ਅੱਛਾ ਅੱਛਾ ਜੀ, ਇਹ ਫਿਰ ਉਸ ਤੋਂ ਬਾਅਦ ਹੁਣ 2024 ਚ?
ਹਾਂਜੀ।
ਠੀਕ ਠੀਕ ਹੈ, ਚਲੋ ਫਿਰ ਜੈਕਾਰਾ ਲਾ ਦਿਓ ਇੱਕ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵੀਰੇ ਬਾਕੀ ਸਭ ਘਰ ਖੈਰ ਆ ਜੀ। ਜਿਹੜੇ ਘੋੜੇ ਵਾਲੇ ਖੱਚਰ ਵਾਲੇ ਆ, ਥੋੜੇ ਜਿਹੇ ਸੰਗਤ ਨੂੰ ਪਰੇਸ਼ਾਨੀ ਆਉਂਦੀ ਆ, ਤੁਸੀਂ ਦੇਖ ਸਕਦੇ ਹੋ ਬਜ਼ੁਰਗ ਚੜ੍ਹਦੇ ਨੇ, ਉਹਨਾਂ ਕਰਕੇ ਪਰੇਸ਼ਾਨੀ ਆ ਰਹੀ ਆ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਘੋੜਿਆਂ ਕਰਕੇ ਜੀ। ਇੱਕ ਸੜਕ ਆਪਣਾ ਰਸਤਾ ਖਰਾਬ ਆ ਜੀ, ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ ਘੋੜਿਆਂ ਦੇ ਕਰਕੇ। ਸਕਦੇ ਹੋ ਜੀ, ਘੋੜਿਆਂ ਨੇ ਆਹ ਰਾਹ ਦਾ ਹਾਲ ਕਰਿਆ ਹੋਇਆ ਵਾ। ਦੇਖੋ ਜੀ, ਸੰਗਤਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ ਇੱਕ ਘੋੜਿਆਂ ਦੇ ਕਰਕੇ ਜੀ, ਬਹੁਤ ਜ਼ਿਆਦਾ ਪਰੇਸ਼ਾਨੀ ਆਈ ਹੈ। ਤੁਸੀਂ ਦੇਖ ਸਕਦੇ ਹੋ ਘੋੜਿਆਂ ਨਾਲ ਪਰੇਸ਼ਾਨੀ ਬਹੁਤ ਜ਼ਿਆਦਾ ਆ ਰਹੀ ਹੈ। ਜਿੰਨੀ ਵੀ ਸੰਗਤ ਆ ਰਹੀ ਹੈ ਜੀ ਪੈਦਲ, ਘੋੜਿਆਂ ਤੋਂ ਥੋੜਾ ਜਿਹਾ ਬਚਾ ਕੇ ਹੀ ਚੱਲਿਓ ਜੀ ਜਦੋਂ ਵੀ ਆਉਣਾ ਵਾ, ਇੱਕ ਸਾਈਡ ਤੇ ਹੋ ਕੇ। ਕੰਮ ਬੜਾ ਮਾੜਾ। ਇਧਰੋਂ ਵੀਰੇ ਹੁਣੀ ਸ਼ਾਰਟਕਟ ਮਾਰੀ ਜਾਂਦੇ ਆ, ਲੇਕਿਨ ਰਸਤਾ ਦੇਖੋ ਕਿੰਨਾ ਖਤਰਨਾਕ ਆ ਜਿੱਧਰ ਦੀ ਇਹ ਸ਼ਾਰਟਕਟ ਮਾਰ ਰਹੇ ਨੇ। ਬਾਈ ਚਾਂਸ ਕੋਈ ਪੈਰ ਪੂਰ ਤਿਲਕ ਸਕਦਾ ਹੈ ਜੀ। ਤੇ ਸ਼ਾਰਟਕਟ ਅਸੀਂ ਤਾਂ ਇਹੀ ਸਲਾਹ ਦਿੰਨੇ ਆ ਜੀ, ਸ਼ਾਰਟਕਟ ਨਹੀਂ ਮਾਰਨਾ ਚਾਹੀਦਾ, ਇੱਧਰ ਚੱਲ ਜਾਓ, 10-15 ਮਿੰਟ ਜ਼ਿਆਦਾ ਲੱਗ ਸਕਦੇ ਨੇ।
ਜੀ। ਲਓ ਜੀ, ਢਾਬੇ ਤੇ ਰੁਕੇ ਸੀਗੇ, ਲਾਸਟ ਢਾਬੇ ਨੇ, ਅੱਧਾ ਕਿਲੋਮੀਟਰ ਕਿਲੋਮੀਟਰ ਰਹਿ ਗਿਆ ਜੀ, ਗਲੇਸ਼ੀਅਰ 'ਚ ਪਹੁੰਚਣ ਵਾਲੇ ਆ। ਤੇ ਚਾਹ ਪੀ ਲਈਏ ਜੀ, ਮੌਸਮ ਥੋੜਾ ਜ਼ਿਆਦਾ ਠੰਡਾ ਉਰੇ, ਤੇ ਚਾਹ ਪਾਣੀ ਪੀ ਕੇ ਆਪਾਂ ਫੇਰ ਅੱਗੇ ਚੱਲਦੇ ਆ ਜੀ। ਟਾਈਮ ਕਿੰਨਾ ਹੋ ਗਿਆ ਪ੍ਰਦੀਪ? 7:30 ਵੱਜ ਚੁੱਕੇ ਆ ਜੀ। ਆਪਾਂ 3:30 ਵਜੇ ਤੁਰੇ ਸੀ, 3:30 ਤੁਰੇ ਸੀ ਨਾ, 3:30 ਵਜੇ ਤੁਰੇ ਸੀਗੇ ਜੀ, 7:30 ਵੱਜ ਚੁੱਕੇ ਆ ਤੇ ਘੰਟੇ ਕੁ 'ਚ ਆਪਾਂ ਹੋਰ ਪਹੁੰਚ ਜਾਣਾ ਜੀ। ਤੇ ਕਰਾਵਾਂਗੇ ਤੁਹਾਨੂੰ ਦਰਸ਼ਨ ਜੀ ਹੇਮਕੁੰਟ ਸਾਹਿਬ ਜੀ ਦੇ। ਤੇ ਚਾਹ ਪਾਣੀ ਛਕ ਲਈ ਆਪਾਂ ਇੱਥੋਂ। ਸੰਗਤਾਂ ਜਾ ਰਹੀਆਂ ਦੇਖੋ ਜੀ। ਵੀਰੇ, ਰਸਤੇ ਦੇ ਵਿੱਚ ਸੰਗਤਾਂ ਮਿਲੀਆਂ ਸੀਗੀਆਂ ਜੀ, ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵੀਰੇ, ਪਹਿਲੀ ਵਾਰ ਆਏ ਹੋ? ਕਿਹੜੇ ਪਿੰਡ ਤੋਂ ਜੀ? ਪਟਿਆਲੇ ਜ਼ਿਲ੍ਹੇ 'ਚੋਂ। ਠੀਕ ਆ ਜੀ। ਜਗਾਰਾ ਛੱਡ ਦਿਓ ਵੀਰੇ ਫਿਰ। ਸਤਿ ਸ੍ਰੀ ਅਕਾਲ ਦੋਸਤੋ। ਤੇ ਆਪਾਂ ਹੁਣ ਦਰਬਾਰ ਸਾਹਿਬ ਕੋਲੇ ਪਹੁੰਚਣ ਵਾਲੇ ਆ ਜੀ। ਸਿਰਫ 1 ਕਿਲੋਮੀਟਰ ਆਪਣਾ ਰਸਤਾ ਰਹਿੰਦਾ ਵੇ ਜੀ। ਤੇ ਸਾਰੀਆਂ ਚੜ੍ਹਾਈਆਂ ਪ੍ਰਮਾਤਮਾ ਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਚੜ੍ਹ ਆਏ ਆ ਜੀ। ਤੁਸੀਂ ਦੇਖ ਸਕਦੇ ਹੋ ਇੱਧਰੋਂ ਸੰਗਤਾਂ ਜਾ ਰਹੀਆਂ ਨੇ। ਉਹ ਦੇਖੋ ਜੀ ਗਲੇਸ਼ੀਅਰ ਆ ਸਾਹਮਣੇ, ਬਰਫ਼ ਆ, ਉਸੇ ਰਸਤੇ 'ਚੋਂ ਆਪਾਂ ਲੰਘਣਾ ਜੀ। ਅੱਗੇ ਤੁਹਾਨੂੰ ਦਿਖਾਉਨੇ ਆ ਆਪਾਂ ਉਹ ਰਸਤਾ, ਤੇ ਉੱਪਰ ਉਹ ਦਰਬਾਰ ਸਾਹਿਬ ਆ, ਉੱਧਰ ਆਪਾਂ ਜਾਣਾ ਜੀ। ਤੁਸੀਂ ਦੇਖ ਸਕਦੇ ਹੋ ਇੱਧਰ ਸਾਰੀ ਬਰਫ਼ ਨਾਲ ਪਹਾੜੀਆਂ ਢੱਕੀਆਂ ਪਈਆਂ ਬਰਫ਼ ਨਾਲ ਜੀ। ਦੋਸਤੋ, ਆਪਾਂ ਗਲੇਸ਼ੀਅਰ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਜੀ, ਇਹ ਸਾਰੀ ਬਰਫ਼ ਆ ਜੋ ਤੁਹਾਨੂੰ ਦਿਖਾ ਰਹੇ ਆ। ਪੂਰੀਆਂ ਚੋਟੀਆਂ ਦੇ ਉੱਤੇ ਬਰਫ਼ ਜੰਮੀ ਹੋਈ ਆ, ਵਿੱਚੋਂ ਥੱਲਿਓਂ ਪਾਣੀ ਖੁਰਦਾ ਪਿਆ ਪੂਰਾ ਬਰਫ਼ ਦੇ ਵਿੱਚੋਂ, ਤੁਸੀਂ ਦੇਖ ਸਕਦੇ ਹੋ ਜੀ। ਤੇ ਇੱਧਰਲੇ ਵਾਸਤੇ ਆਪਾਂ ਚੱਲੀਏ ਹੁਣ, ਉੱਪਰ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਗੁਰਦੁਆਰਾ ਸਾਹਿਬ ਜੀ ਦੇ। ਲਓ ਜੀ, ਗਲੇਸ਼ੀਅਰ ਆ ਚੁੱਕਿਆ ਵਾ ਜੀ, ਤੇ ਸੰਗਤਾਂ ਦੇਖੋ ਗਲੇਸ਼ੀਅਰ ਦੇ ਵਿੱਚ ਜੀ ਵਾਹਿਗੁਰੂ ਜੀ ਦੇ ਦਰਸ਼ਨ ਕਰਨ ਜਾ ਰਹੀਆਂ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਦੇਖੋ ਜੀ, ਆ ਨਾਲ ਸਾਰਾ ਗਲੇਸ਼ੀਅਰ ਆ।
ਚਲੋ ਜੀ, ਚਲੋ।
ਦੋ ਰਾਸਤੇ ਬਣੇ ਆ ਜੀ, ਇੱਕ ਉੱਪਰ ਦੀ ਇੱਕ ਥੱਲੇ ਦੀ, ਤੇ ਸਾਰੀ ਬਰਫ਼ ਪਿਘਲ ਰਹੀ ਹੈ, ਤੁਸੀਂ ਦੇਖ ਸਕਦੇ ਹੋ ਥੱਲਿਓਂ ਬਰਫ਼ ਦੇ ਠੰਡਾ ਪਾਣੀ। ਲਓ ਜੀ, ਸਾਡੀ ਦੁੱਗਰੀ ਵਾਲੀ ਸੰਗਤ ਵੀ ਪਹੁੰਚ ਚੁੱਕੀ ਹੈ ਜੀ। ਸਾਡਾ ਮੇਲ ਹੋ ਗਿਆ ਉੱਪਰ, ਇਕੱਠੇ ਹੋ ਗਏ ਆ ਅਸੀਂ ਗਲੇਸ਼ੀਅਰ ਦੇ ਉੱਪਰ। ਇਕੱਠੇ ਹੀ ਤੁਰੇ, 3:30 ਵਜੇ ਤੁਰੇ ਸੀ, ਪੂਰੇ ਰਾਈਟ ਟਾਈਮ ਤੇ ਅਸੀਂ ਪਹੁੰਚ ਚੁੱਕੇ ਆ। ਤੇ ਕਿੱਦਾਂ ਦਾ ਲੱਗਿਆ ਸਫ਼ਰ, ਠੀਕ ਲੱਗਿਆ? ਬਹੁਤ ਵਧੀਆ, ਬਹੁਤ ਵਧੀਆ। ਲਓ ਜੀ, ਫਿਰ ਇਸ ਨਾਮ ਤੇ ਪ੍ਰਦੀਪ ਜਗਾਰਾ ਛੱਡ ਦੇ।
ਜਾ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਆਹ ਖੱਡ ਜੀ ਵਿੱਚੋਂ ਸਾਰੀ ਬਰਫ਼ ਨੀਚੇ ਆਈ ਹੋਈ ਆ ਜਿਹੜੀ ਦਿਖਾ ਰਿਹਾ ਤੁਹਾਨੂੰ, ਇਹ ਗਲੇਸ਼ੀਅਰ ਜਿਹਾ, ਉਹ ਨਿੱਕੀ ਖੱਡ ਜੋ ਤੁਸੀਂ ਦੇਖ ਸਕਦੇ ਹੋ। ਸਾਰੀਆਂ ਸੰਗਤਾਂ ਬਰਫ਼ ਰਾਹੀਂ ਜਾ ਰਹੀਆਂ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਸਾਰਿਆਂ ਨੂੰ। ਉੱਪਰ ਜਾ ਕੇ ਦਰਸ਼ਨ ਕਰਵਾਉਂਦੇ ਆ ਸੰਗਤੋ ਤੁਹਾਨੂੰ ਗੁਰਦੁਆਰਾ ਹੇਮਕੁੰਟ ਸਾਹਿਬ ਜੀ ਦੇ।
ਦੋਸਤੋ, ਇਹ ਵੀ ਵਿਚਾਰੇ ਧੰਨ ਦੇ ਨੇ ਜਿਹੜੇ ਸੰਗਤਾਂ ਨੂੰ ਨੀਚੋਂ ਗੋਬਿੰਦ ਧਾਮ ਤੋਂ ਉੱਪਰ ਤੱਕ ਲੈ ਕੇ ਆਉਂਦੇ ਨੇ ਜੀ। ਦੇਖੋ ਜੀ, ਇਹਨਾਂ ਦਾ ਵੀ ਵਿਚਾਰਿਆਂ ਦਾ ਬਹੁਤ ਵੱਡਾ ਯੋਗਦਾਨ ਆ ਜੀ ਸੰਗਤਾਂ ਨੂੰ ਉੱਪਰ ਦਰਸ਼ਨ ਕਰਵਾਉਣ ਦੇ ਵਿੱਚ। ਜੋ ਬਜ਼ੁਰਗ ਨੇ ਉਹਨਾਂ ਨੂੰ ਲੈ ਕੇ ਆਉਂਦੇ ਨੇ, ਬੱਚਿਆਂ ਨੂੰ ਵੀ ਲੈ ਕੇ ਆਉਂਦੇ ਨੇ। ਨੀਚੇ ਸੇ ਕਿਤਨੇ ਪੈਸੇ ਲੈਤੇ ਹੋ ਉੱਪਰ ਤੱਕ?
देखिए होता है आदमी कि बच्चे
ਕਿਤਨੇ ਪੈਸੇ ਲੈ ਲੈਤੇ ਹੋ ਬੱਚੇ ਕੇ?
बच्चे के हल्के हो गए तो 2000-2500 पड़ेगा।
2500 ਰੁਪਏ। ਚਲੋ ਜੀ, ਮਿਹਨਤ ਆ ਜੀ ਵਿਚਾਰਿਆਂ ਦੀ, ਬੱਚਿਆਂ ਦੇ ਬਜ਼ੁਰਗਾਂ ਦੇ 2500 ਰੁਪਇਆ ਲੈਂਦੇ ਆ ਵਿਚਾਰੇ। ਤੁਸੀਂ ਦੇਖ ਸਕਦੇ ਹੋ ਗਲੇਸ਼ੀਅਰ ਵਾਲੀਆਂ ਪਹਾੜੀਆਂ ਪੂਰੀਆਂ ਬੱਦਲਾਂ ਦੇ ਵਿੱਚ ਫਸੀਆਂ ਪਈਆਂ। ਵੀਡੀਓ ਨਾਲ ਬਣੇ ਰਹੋ ਦੋਸਤੋ, ਵੀਡੀਓ ਅੱਗੇ ਕੱਢਿਓ ਨਾ, ਤੁਹਾਨੂੰ ਅੱਗੇ ਜਾ ਕੇ ਆਪਾਂ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ ਜੀ। ਵੀਡੀਓ ਨੂੰ ਅੱਗੇ ਸਕਿਪ ਨਾ ਕਰਿਓ, ਬੜੇ ਪਿਆਰ ਤੇ ਸਤਿਕਾਰ ਨਾਲ ਵੀਡੀਓ ਦੇਖਦੇ ਰਹੋ ਜੀ। ਹੁੰਮ ਹੁਮਾ ਕੇ ਪਹੁੰਚ ਚੁੱਕੀਆਂ ਨੇ ਜੀ, ਬਸ ਥੋੜਾ ਹੀ ਸਫ਼ਰ ਰਹਿ ਗਿਆ ਜੀ। ਛੋਟੇ ਛੋਟੇ ਬੱਚਿਆਂ ਦੀ ਵੀ ਹਿੰਮਤ ਆ ਜਿਹੜੇ ਆ ਰਹੇ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਬੱਚਿਆਂ ਨੂੰ ਜੀ, ਨਿੱਕੇ ਨਿੱਕੇ ਬੱਚਿਆਂ ਨੂੰ ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ, ਜੋ ਪਰਮਾਤਮਾ ਦੇ ਦਰਸ਼ਨ ਕਰਨ ਲਈ ਸਫ਼ਰ ਕਰ ਰਹੇ ਨੇ, ਆਪਣਾ ਤੈਅ ਕਰ ਰਹੇ ਨੇ। ਤੇ ਆ ਪਿੱਠੂ ਵਾਲੇ ਵੀ ਵਿਚਾਰੇ, ਇਹਨਾਂ ਨੂੰ ਵੀ ਰੱਬ ਤਰੱਕੀਆਂ ਬਖਸ਼ੇ। ਇਧਰੋਂ ਦੇਖੋ ਗਲੇਸ਼ੀਅਰ ਦੇ ਵਿੱਚੋਂ ਸੰਗਤ ਸਾਰੀ ਗਲੇਸ਼ੀਅਰ ਦੇ ਵਿੱਚੋਂ ਇਧਰੋਂ ਘੁੰਮ ਕੇ ਆ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਇਧਰੋਂ ਗਲੇਸ਼ੀਅਰ ਦੇ ਵਿੱਚੋਂ ਪੂਰੀ ਸੰਗਤ ਨੂੰ ਘੁੰਮ ਕੇ ਆਉਣਾ ਪੈ ਰਿਹਾ। ਇਧਰਲੇ ਪਾਸੇ ਦੇਖ ਸਕਦੇ ਹੋ ਪੂਰੀ ਬਰਫ਼ ਆ ਜੀ, ਆ ਸਾਰੀ ਬਰਫ਼ ਆ ਜੀ, ਦੇਖ ਸਕਦੇ ਹੋ। ਹੁਣੀ ਪਹੁੰਚ ਚੁੱਕੇ ਨੇ ਤੇ ਵਾਹਿਗੁਰੂ ਦੇ ਦਰਸ਼ਨਾਂ ਲਈ ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵੀਰੇ, ਕਿਹੜੇ ਪਿੰਡ ਤੋਂ ਤੁਸੀਂ?
ਅਸੀਂ ਚੀਕੇ ਤੋਂ ਤੇ ਅਸੀਂ ਬਾਜਪੁਰੋਂ, ਊਧਮ ਸਿੰਘ ਨਗਰ, ਊਧਮ ਸਿੰਘ ਨਗਰ ਤੋਂ, ਜਿੱਥੇ ਜਿਮ ਕਾਰਬੈਟ ਨੈਸ਼ਨਲ ਪਾਰਕ ਹੈ ਉੱਧਰ ਲਾਗੋਂ।
ਇਹ ਕਿੱਥੇ ਕੁ ਪੈਂਦਾ ਵੀਰੇ? ਊਧਮ ਸਿੰਘ ਨਗਰ ਤੋਂ। ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵੀਰੇ, ਜੈਕਾਰਾ ਲਾ ਦਿਓ ਫਿਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਆਜੋ ਚੱਲਦੇ ਆਂ ਫਿਰ। ਹਾਂਜੀ ਦੋਸਤੋ, ਇੱਧਰਲੇ ਪਾਸਿਓਂ ਦੇਖੋ ਜੀ, ਤੇ ਆਹ ਪੌੜੀਆਂ ਦਾ ਰਸਤਾ ਜਾਂਦਾ ਜੀ ਭਵਨ ਦੇ ਉੱਪਰ ਹੇਮਕੁੰਟ ਸਾਹਿਬ ਗੁਰਦੁਆਰਾ ਜੀ ਦੇ। ਤੇ ਇੱਧਰਲੇ ਪਾਸਿਓਂ ਤੁਸੀਂ ਦੇਖ ਸਕਦੇ ਹੋ ਜੀ, ਇਹ ਪੈਦਲ ਆ ਗਲੇਸ਼ੀਅਰ ਦੇ ਵਿੱਚ ਦੀ, ਬਰਫ਼ ਦੇ ਵਿੱਚ ਦੀ ਹੁੰਦੇ ਹੋਏ ਇੱਧਰਲੀ ਰਸਤਾ ਜੀ। ਜਿਹੜਾ ਪੌੜੀਆਂ ਵਾਲਾ ਰਸਤਾ ਇਹ ਸ਼ਾਰਟਕਟ ਆ ਜੀ, ਜੇ ਸੰਗਤ ਜਾਣਾ ਚਾਹੁੰਦੀ ਆ ਸ਼ਾਰਟਕਟ ਰਸਤੇ ਦੇ ਵਿੱਚੋਂ ਵੀ ਜਾ ਸਕਦੀ ਹੈ ਜੀ। ਤੇ ਇੱਧਰਲਾ ਪਾਸਾ 2 ਕਿਲੋਮੀਟਰ ਦਾ ਰਸਤਾ ਜੀ, ਇਹ ਥੋੜ੍ਹਾ ਜਿਹਾ ਪਲੇਨ ਆ ਤੇ ਪੌੜੀਆਂ ਵਾਲਾ ਸ਼ਾਰਟਕਟ ਆ ਜੀ। ਇੱਧਰਲੇ ਪਾਸਿਓਂ ਸੰਗਤ ਸਾਰੀ ਪੌੜੀਆਂ ਦੇ ਰਾਹ ਆ ਰਹੀ ਆ ਜੀ। ਦੇਖੋ ਜੀ, ਆਹ ਪੌੜੀਆਂ ਵਾਲਾ ਰਸਤਾ ਵਾ ਤੇ ਉਧਰਲੇ ਪਾਸਿਓਂ ਪੈਦਲ ਆ, ਬਰਫ਼ ਦੇ ਵਿੱਚ ਦੀ ਹੁੰਦਾ ਹੋਇਆ ਰਸਤਾ ਸਿੱਧਾ ਭਵਨ ਤੇ ਜਾਂਦਾ ਜੀ। ਆਹ ਸਾਰੇ ਪੌੜੀਆਂ ਵਾਲੀ ਸੰਗਤ ਆ ਰਹੀ ਆ ਤੇ ਸਾਰੀ ਭਵਨ ਦੇ ਉੱਪਰੋਂ ਬਰਫ਼ ਖੁਰ ਕੇ ਪਾਣੀ ਦੇਖੋ ਜੀ ਕਿੰਨੀ ਸਪੀਡ ਨਾਲ ਝਰਨਾ ਆ ਰਿਹਾ ਵਾ, ਤੁਸੀਂ ਦੇਖ ਸਕਦੇ ਹੋ। ਕੁਦਰਤ ਦੇ ਰੰਗ ਨੇ ਜੀ, ਦੇਖ ਸਕਦੇ ਹੋ ਝਰਨਾ ਕਿੰਨਾ ਪਿਆਰਾ ਲੱਗ ਰਿਹਾ।
ਹਾਂਜੀ ਦੋਸਤੋ, ਆਪਾਂ ਪਹੁੰਚਣ ਵਾਲੇ ਹਾਂ ਜੀ। ਆਪਾਂ ਦਰਬਾਰ ਸਾਹਿਬ ਪਹੁੰਚਣ ਵਾਲੇ ਹਾਂ ਜੀ, ਬਸ ਥੋੜਾ ਰਸਤਾ ਰਹਿ ਗਿਆ ਪੌੜੀਆਂ ਦਾ। ਅਰਦਾਸ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ ਸਾਹਮਣੇ ਨਿਸ਼ਾਨ ਸਾਹਿਬ। ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ ਜੀ। ਆਪਾਂ ਉੱਪਰ ਹੀ ਜਾ ਕੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਹੇਮਕੁੰਟ ਸਾਹਿਬ ਜੀ ਦੇ। ਜਿੰਨੀਆਂ ਵੀ ਸੰਗਤਾਂ ਜਾ ਰਹੀਆਂ ਨੇ ਜੀ ਦਰਸ਼ਨ ਕਰਨ ਲਈ, ਪ੍ਰਮਾਤਮਾ ਇਹਨਾਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਦੇਖ ਸਕਦੇ ਹੋ ਜੀ ਇੱਧਰ ਦਾ ਤੁਸੀਂ ਵਿਊ ਦੇਖ ਸਕਦੇ ਹੋ, ਇੱਧਰਲੇ ਪਾਸੇ ਪੂਰੀ ਬਰਫ਼ ਪਈ ਆ ਜੀ ਤੇ ਇੱਧਰੋਂ ਵੀ ਸੰਗਤਾਂ ਜਾ ਰਹੀਆਂ ਨੇ, ਪੈਦਲ ਵਾਲੀਆਂ ਸੰਗਤਾਂ ਇੱਧਰ ਦੀ ਆ ਤੇ ਅਸੀਂ ਪੌੜੀਆਂ ਦਾ ਰਸਤਾ ਆਏ ਆ। ਆਹ ਵਾਲਾ ਰਸਤਾ ਪੌੜੀਆਂ ਦਾ, ਅਸੀਂ ਪੌੜੀਆਂ ਦੇ ਰਸਤੇ ਰਾਹੀਂ ਆਏ ਆ ਜੀ ਤੇ ਇੱਧਰੋਂ ਵੀ ਜਾਂਦੀਆਂ ਨੇ ਸੰਗਤਾਂ। ਦੇਖੋ ਜੀ ਬਰਫ਼ ਦੇ ਵਿੱਚ ਦੀ। ਜੀ ਦੋਸਤੋ, ਤੁਸੀਂ ਮੇਰੇ ਪਿੱਛੇ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ ਜੀ। ਪਹੁੰਚ ਚੁੱਕੇ ਹਾਂ ਆਪਾਂ ਗੁਰਦੁਆਰਾ ਹੇਮਕੁੰਟ ਸਾਹਿਬ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਸਾਰੇ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ। ਤੇ ਜੈਕਾਰਾ ਲਾਓ ਪ੍ਰਦੀਪ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਬਾਬਾ ਜੀ ਦੇ ਚਰਨਾਂ ਨੂੰ ਪਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਵੀਰ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਲਾਈਵ ਦਰਸ਼ਨ ਕਰਾਈ ਜਾਵਾਂਗੇ ਜੀ ਗੁਰਦੁਆਰਾ ਸਾਹਿਬ ਜੀ ਦੇ। ਲਓ ਜੀ ਦੋਸਤੋ, ਸੰਗਤਾਂ ਦਾ ਪੂਰਾ ਰਸ਼ ਆ ਜੀ ਗੁਰਦੁਆਰਾ ਸਾਹਿਬ ਤੇ ਦਰਸ਼ਨ ਕਰ ਸਕਦੇ ਹੋ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ। ਤੇ 11:30 ਵਜੇ ਹੁਣ ਅਰਦਾਸ ਹੋਊ, ਇੱਕ 9:30 ਵਜੇ ਅਰਦਾਸ ਹੁੰਦੀ ਆ ਜੀ ਤੇ ਆਪਾਂ 11:30 ਵਜੇ ਵਾਲੀ ਅਰਦਾਸ ਦੇ ਵਿੱਚ ਸ਼ਾਮਲ ਹੋਵਾਂਗੇ ਜੀ। ਬਹੁਤ ਜ਼ਿਆਦਾ ਰਸ਼ ਆ ਸੰਗਤਾਂ ਦਾ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਹਮੇਸ਼ਾ। ਤੁਸੀਂ ਦੇਖ ਸਕਦੇ ਹੋ।
तो जी यहाँ पे अपने ब्लॉगर जी आए हुए हैं जो कि काफ़ी अच्छी वीडियोस भी बनाते हैं और इनके बेटे का नाम है
ਗੁਰਸ਼ਾਨ ਔਰ ਏਕਮ।
गुरशान और एकम, दोनों बेटों को बहुत बहुत मेरा प्यार। और अगली बार उम्मीद करता हूँ वो भी आएंगे दरबार साहब में और मैं मुलाकात करूँगा और ज़रूर मिलेंगे उनसे, ज़रूर लेके आना।
लेके आएंगे उनको, लेके आएंगे जरूर ਜੀ।
बाकी ज़रूर सपोर्ट करें, सब्सक्राइब करें वीर जी के चैनल को और ऐसे ही सपोर्ट करते रहें, आगे बढ़ते रहें। Thank you Veer ji.
ਜੀ ਵੀਰੇ, ਆਪਾਂ ਨੂੰ ਵੀਰਾ ਉੱਤਰਾਖੰਡ ਐਕਸਪਲੋਰ ਬਲੌਗਰ ਭਾਜੀ ਮਿਲ ਗਏ ਨੇ ਤੇ ਵੀਰੇ ਹੁਣੀ ਇੱਥੇ ਹੀ ਹੁੰਦੇ ਨੇ ਜੀ, ਲਾਈਵ ਇਹਨਾਂ ਦੀ ਵੀਡੀਓ ਆਪਾਂ ਵੀ ਦੇਖਦੇ ਆ ਤੇ ਵੀਰੇ ਹੁਣੀ ਨਾਲ ਗੱਲਬਾਤ ਕੀਤੀ ਸਾਰੀ, ਇੱਥੇ ਆਪਾਂ ਨੂੰ ਮਿਲੇ ਨੇ। ਵੀਰੇ, ਤੁਸੀਂ ਇੱਥੇ ਹੀ ਰਹਿੰਦੇ ਹੋ?
हाँ जी सर, हम इधर ही रहते हैं, अप डाउन करते हैं, कभी गोविंद धाम कभी अटला कोटी। बाकी यहाँ पे वीडियोस भी बनाते हैं, साथ साथ में फोटोग्राफी का भी काम करते हैं।
ਅੱਛਾ ਜੀ, ਚਲੋ ਜੀ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
तो
ਅਸੀਂ ਜ਼ਰੂਰ ਇਹਨਾਂ ਦੀ ਵੀਡੀਓ ਦੇਖਦੇ ਹੁੰਦੇ ਆ ਜੀ। ਤੁਸੀਂ ਸਾਡੀ ਵੀਡੀਓ ਵੀ ਦੇਖਿਆ ਕਰੋ, ਇਹਨਾਂ ਦੀ ਵੀ ਦੇਖਿਆ ਕਰੋ। ਗੁਰਦੁਆਰਾ ਸਾਹਿਬ ਦੀ ਸਾਡੀ ਵੀਡੀਓ ਆਉਂਦੀ ਆ ਤੇ ਵੀਰੇ ਉਹਨਾਂ ਦੀ ਹੇਮਕੁੰਟ ਸਾਹਿਬ ਦੀ ਰੋਜ਼ ਅਪਡੇਟ ਕਰਦੇ ਨੇ।
हाँ जी, हाँ जी। तो चैनल है उत्तराखंड वाला एक्सप्लोरर, वहाँ से आपको यहाँ की हर एक जानकारी हर एक दिन अपडेट्स मिलते रहेंगे।
ਤੇ
वेदर अपडेट हो गया या रोड की सड़क कंडीशन, हर एक न्यूज़ आपको मिलेगी। बाकी वीर जी को भी ज़रूर सपोर्ट करें, आगे बढ़ाएं ताकि सब एक साथ आगे बढ़ते रहे। और बाबा जी का आशीर्वाद है, वीर जी इस बार दूसरी बार आए हैं लगातार, तो उम्मीद करता हूँ अच्छा लग रहा है।
हाँ जी, हाँ जी ਵੀਰੇ, ਬਹੁਤ ਵਧੀਆ।
बाकी मिलके बहुत अच्छा लगा।
कोई ज़्यादा चढ़ाई नहीं है, अगर वो मुश्किल समझेंगे तो तब मुश्किल है, हमने कोई मुश्किल नहीं समझा।
सही बात।
परमात्मा को याद करते हुए आगे लोगों से बातचीत करते हुए हमें पता नहीं चला चढ़ाई का।
हाँ जी। तो वही है, यहाँ पे पूरी भावनाओं के साथ, श्रद्धा के साथ आना है। खुद को भगवान के चरणों में, वाहिगुरु जी के चरणों में रख करके आओ, फिर यात्रा बहुत अच्छी रहेगी, आपको बहुत अच्छा महसूस होगा। Thank you Veer ji.
Okay okay. ਲਓ ਜੀ ਸੰਗਤੋ, ਕਰੋ ਦਰਸ਼ਨ ਗੁਰਦੁਆਰਾ ਹੇਮਕੁੰਟ ਸਾਹਿਬ ਜੀ ਦੇ। ਤੇ ਹੁਣ ਆਪਾਂ ਸਰੋਵਰ ਵੱਲ ਨੂੰ ਚੱਲਦੇ ਹਾਂ ਜੀ, ਇਸ਼ਨਾਨ ਕਰਾਂਗੇ ਤੇ 11:30 ਵਜੇ ਵਾਲੀ ਅਰਦਾਸ ਦੇ ਵਿੱਚ ਆਪਾਂ ਸ਼ਾਮਲ ਹੋਵਾਂਗੇ ਜੀ। ਤੇ ਤੁਹਾਨੂੰ ਲਾਈਵ ਆਪਾਂ ਦਰਸ਼ਨ ਕਰਵਾ ਰਹੇ ਹਾਂ ਜੀ, ਵੀਡੀਓ ਨਾਲ ਜੁੜੇ ਰਹੋ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਦਾਂ ਹੀ ਆਪਾਂ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਵੀਡੀਓ ਦਿਖਾਉਂਦੇ ਰਵਾਂਗੇ ਜੀ। ਲਓ ਜੀ, ਹੇਮਕੁੰਟ ਗੁਰਦੁਆਰਾ ਸਾਹਿਬ ਜੀ ਦੇ ਤੁਸੀਂ ਦਰਸ਼ਨ ਕਰੋ ਜੀ ਤੇ ਆਪਣਾ ਜੀਵਨ ਸਫਲਾ ਕਰੋ ਜੀ। ਲਓ ਜੀ, ਸਾਹਮਣੇ ਨਿਸ਼ਾਨ ਸਾਹਿਬ ਜੀ ਲੱਗੇ ਹੋਏ ਨੇ, ਦੇਖ ਸਕਦੇ ਹੋ। ਬਹੁਤ ਹੀ ਵਧੀਆ ਫੁੱਲਾਂ ਦੀ ਡੈਕੋਰੇਸ਼ਨ ਗੇਟ ਦੇ ਉੱਪਰ ਗੁਰਦੁਆਰਾ ਸਾਹਿਬ ਜੀ ਦੇ ਉੱਪਰ ਹੋਈ ਆ। ਗੁਰਦੁਆਰਾ ਸਾਹਿਬ ਜੀ ਦੇ ਇੱਧਰਲੇ ਪਾਸੇ ਮੈਡੀਕਲ ਡਿਸਪੈਂਸਰੀ ਆ ਜੀ। ਜੋ ਵੀ ਘਬਰਾਹਟ ਜਾਂ ਕੁਝ ਵੀ ਆਪਾਂ ਮੈਡੀਸਿਨ ਲੈਣੀ ਆ ਤਾਂ ਇਸ ਜਗ੍ਹਾ ਦੇ ਉੱਪਰੋਂ ਤੁਸੀਂ ਮੈਡੀਸਿਨ ਲੈ ਸਕਦੇ ਹੋ ਜੀ। ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਨਾਲ ਹੀ ਦਵਾਈਆਂ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਮੈਨੇਜਮੈਂਟ ਕਮੇਟੀ ਵੱਲੋਂ, ਗੁਰਦੁਆਰਾ ਸਾਹਿਬ ਜੀ ਦੀ ਕਮੇਟੀ ਵੱਲੋਂ ਪੂਰਾ ਪ੍ਰਬੰਧ ਕਰਿਆ ਗਿਆ ਜੀ। ਉੱਪਰ ਚੋਟੀਆਂ ਦੇ ਉੱਪਰ ਦੇਖੋ ਜੀ, ਪੂਰੀ ਬਰਫ਼ ਨਾਲ ਢਕਿਆ ਹੋਇਆ। ਚੋਟੀਆਂ ਦੇਖੋ ਜੀ, ਪੂਰੀਆਂ ਬਰਫ਼ ਆ ਵੀ ਬਰਫ਼ ਪਈ ਆ ਗੁਰਦੁਆਰਾ ਸਾਹਿਬ ਜੀ ਦੇ ਨਾਲ। ਤੁਸੀਂ ਦੇਖ ਸਕਦੇ ਹੋ ਸਾਰਾ ਬਰਫ਼, ਬਹੁਤ ਜ਼ਿਆਦਾ ਬਰਫ਼ ਪਈ ਆ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਇੱਕ ਆ ਦੇਖੋ, ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਇਹਨਾਂ ਲੋਕਾਂ ਨੂੰ ਸਮਝਾਇਆ ਜਾ ਰਿਹਾ ਵਾ ਅਨਾਉਂਸਮੈਂਟ ਰਾਹੀਂ। ਉਹ ਚੜ੍ਹ ਗਿਆ ਉੱਪਰ, ਬਾਰ-ਬਾਰ ਇਹ ਸਮਝਾਇਆ ਜਾ ਰਿਹਾ, ਫਿਰ ਵੀ ਲੋਕ ਇਹ ਮੰਨਦੇ ਨਹੀਂ ਹੈਗੇ ਜੀ। ਬਹੁਤ ਗਲਤ ਗੱਲ ਆ ਇਹਨਾਂ ਲਈ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਜੀ, ਸਰੋਵਰ ਆ ਜੀ, ਪਿੱਛੇ ਪੂਰੀ ਬਰਫ਼ ਪਈ ਆ, ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੀਆਂ ਨੇ ਸੰਗਤਾਂ। ਤੇ ਸਾਰੀਆਂ ਸੰਗਤਾਂ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਮੇਰੇ ਜੀ, ਇੱਧਰਲੇ ਪਾਸੇ ਆਪਣੇ ਜੋੜਾ ਸਾਹਿਬ ਉਤਾਰ ਕੇ ਕੱਪੜੇ ਕੁੱਪੜੇ ਚੇਂਜ ਇੱਧਰਲੇ ਪਾਸੇ ਕਰ ਰਿਹਾ। ਵੀਰ ਇਸ਼ਨਾਨ ਕਰਕੇ ਆਇਆ, ਪਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਉਸ ਤੋਂ ਬਾਅਦ ਆਪਾਂ ਵੀ ਇਸ਼ਨਾਨ ਕਰਾਂਗੇ ਜੀ। ਇਸ਼ਨਾਨ ਕਰਨ ਤੋਂ ਬਾਅਦ ਆਪਾਂ ਅਰਦਾਸ ਦੇ ਵਿੱਚ ਸ਼ਾਮਲ ਹੋਵਾਂਗੇ ਜੀ। ਮੇਰੇ ਪਿੱਛੇ ਤੁਸੀਂ ਗੁਰਦੁਆਰਾ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ ਜੀ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਹੇਮਕੁੰਟ ਸਾਹਿਬ ਜੀ ਦੇ। ਤੇ ਸਰੋਵਰ ਦੇਖੋ ਮਿੱਤਰੋ, ਇੱਧਰਲੇ ਪਾਸੋਂ ਗੁਰਦੁਆਰਾ ਸਾਹਿਬ ਜੀ ਦਾ, ਪਰਮਾਤਮਾ ਦੀ ਇੰਨੀ ਕਿਰਪਾ, ਉੱਪਰ ਬਰਫ਼ ਜੰਮੀ ਪਈ ਆ ਤੇ ਨੀਚਲੇ ਪਾਸੇ ਸਰੋਵਰ ਆ ਜੀ, ਠੰਡਾ ਪੂਰਾ ਪਾਣੀ ਹੋਊਗਾ। ਤੇ ਸੰਗਤਾਂ ਫਿਰ ਵੀ ਇਸ਼ਨਾਨ ਕਰ ਰਹੀਆਂ ਨੇ ਜੀ ਪਰਮਾਤਮਾ ਦਾ ਨਾਮ ਲੈ ਕੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ। ਦੇਖੋ ਵੀਰ ਹੁਣੀ ਇਸ਼ਨਾਨ ਕਰ ਰਹੇ ਨੇ ਜੀ, ਅਸੀਂ ਵੀ ਇਸੇ ਇਸ਼ਨਾਨ ਕਰਾਂਗੇ ਜੀ ਇੱਥੇ। ਤੇ ਸਾਹਮਣੇ ਚੋਟੀਆਂ ਤੇ ਦੇਖੋ ਫੁੱਲ ਬਰਫ਼ ਪਈ ਹੋਈ ਹੈ ਜੀ। ਇਹੀ ਬਰਫ਼ ਦਾ ਪਾਣੀ ਪਿਘਲ ਕੇ ਇੱਥੇ ਸਰੋਵਰ ਬਣਿਆ ਜੀ ਗੁਰਦੁਆਰਾ ਸਾਹਿਬ ਜੀ ਦਾ।
ਹਾਂਜੀ, ਲੋ ਜੀ ਦੋਸਤੋ, ਆਪਾਂ ਇਸ਼ਨਾਨ ਕਰ ਲਿਆ ਵਾ ਜੀ, ਤੇ ਇਸ਼ਨਾਨ ਕਰਨ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਜੀ। 11:30 ਵਜੇ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਅਰਦਾਸ ਆ ਜੀ, ਅਰਦਾਸ ਦੇ ਵਿੱਚ ਸ਼ਾਮਲ ਹੋਵਾਂਗੇ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਸਾਰੀਆਂ ਮੇਰੀਆਂ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਇੱਧਰਲੇ ਪਾਸੋਂ ਸਾਰੀਆਂ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ ਜੀ। ਪਰਮਾਤਮਾ ਹਮੇਸ਼ਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਜੋ ਦੂਰ ਦੁਰਾਡੇ ਤੋਂ ਚੱਲ ਕੇ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਨ ਆਈਆਂ ਨੇ ਸੰਗਤਾਂ।
ਚਿਤ ਨਾ ਭਇਓ ਹਮਰੋ ਆਵਨ ਕੇ, ਤੂੰ ਵੀ ਰਹੀ ਸੁਧ। ਤਿਨ ਜੋ ਕਰੀ ਅਲਖ ਕੀ ਸੇਵਾ, ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਤਿਨ ਪ੍ਰਭ ਜਬ ਆਸ ਮੋਹਿ ਦੀਆ, ਜਿਉ ਤਿਉ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕੇ ਇਹ ਲੋਕ ਪਠਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਚਿਤ ਨਾ ਭਇਓ ਹਮਰੋ ਆਵਨ ਕੇ, ਚਿਤ ਨਾ ਭਇਓ ਹਮਰੋ ਆਵਨ ਕੇ। ਸੰਤਾਂ ਤੂਰੇ ਕਰ ਕਿਰਪਾ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ, ਕਰ ਕਿਰਪਾ ਤੇਰੇ ਗੁਣ ਗਾਵਾਂ। ਨਾਨਕ ਨਾਮ ਜਪਤ ਸੁਖ ਪਾਵਾ।
ਨਾਨਕ ਨਾਮ ਜਪਤ ਸੁਖ ਪਾ। ਕਿਰਪਾ ਕਰ ਕਿਰਪਾ, ਤੇਰੇ ਗੁਣ ਗਾਵਾਂ। ਕਰ ਕਿਰਪਾ, ਕਰ ਕਿਰਪਾ।
ਜੀ ਸੰਗਤੋ, ਆਪਾਂ ਤੁਹਾਨੂੰ ਗੁਰਦੁਆਰਾ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਵਾਤੇ ਜੀ। ਪਰਮਾਤਮਾ ਕਰੇ ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ ਜੀ। ਜਿਨ੍ਹਾਂ ਨੇ ਮੇਰੀ ਵੀਡੀਓ ਦੇਖੀ ਜੀ, ਪਰਮਾਤਮਾ ਹਮੇਸ਼ਾ ਉਹਨਾਂ ਨੂੰ ਕਾਮਯਾਬੀਆਂ ਬਖਸ਼ੇ ਜੀ। ਦੋਸਤੋ ਦੇਖੋ, ਇੱਧਰ ਸਾਰੀਆਂ ਸੰਗਤਾਂ ਇਸ਼ਨਾਨ ਵਾਲੀਆਂ ਨੇ, ਇਸ਼ਨਾਨ ਕਰਦੀਆਂ ਪਈਆਂ ਸਰੋਵਰ 'ਚ। ਤੇ ਸਰੋਵਰ 'ਚ ਤੁਸੀਂ ਦੇਖ ਸਕਦੇ ਹੋ ਬਰਫ਼ ਜੰਮੀ ਹੋਈ ਆ ਜੀ ਪੂਰੀ, ਬਹੁਤ ਠੰਡਾ ਪਾਣੀ ਆ। ਫਿਰ ਵੀ ਸੰਗਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਯਾਦ ਕਰਦੇ ਹੋਏ ਇਸ਼ਨਾਨ ਕਰ ਰਹੀਆਂ ਨੇ ਜੀ। ਦੇਖ ਸਕਦੇ ਹੋ ਜੀ, ਛੋਟੇ ਛੋਟੇ ਬੱਚੇ, ਬੀਬੀਆਂ, ਬਜ਼ੁਰਗ ਸਾਰੇ ਆਏ ਨੇ ਜੀ ਹੁੰਮ ਹਮਾ ਕੇ। ਪਰਮਾਤਮਾ ਨੇ ਸਿਰ ਤੇ ਇਹਨਾਂ ਦੇ ਮਿਹਰ ਭਰਿਆ ਹੱਥ ਰੱਖਿਆ ਜੀ। ਤੁਸੀਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ ਜੀ, ਹੇਮਕੁੰਟ ਸਾਹਿਬ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ ਜੀ। ਜੀ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਹੋ ਗਿਆ ਜੀ। ਤੇ ਇਧਰੋਂ ਪਹਾੜੀਆਂ ਦੇ ਉੱਪਰ ਦੇਖੋ ਜੀ, ਮੌਸਮ ਵੀ ਖਰਾਬ ਹੋਣਾ ਸ਼ੁਰੂ ਹੋ ਗਿਆ ਵਾ। ਦੇਖੋ ਮੌਸਮ ਖਰਾਬ ਹੋਣਾ ਸ਼ੁਰੂ ਹੋ ਗਿਆ ਵਾ ਤੇ ਅਸੀਂ ਦਰਸ਼ਨ ਕਰ ਲਏ ਆ। ਹੁਣ ਹੌਲੀ ਹੌਲੀ ਆਪਾਂ ਨੀਚੇ ਚੜ੍ਹਾਈਆਂ ਉਤਰਾਂਗੇ ਜੀ, ਤੇ ਨੀਚੇ ਨੀਚੇ ਆਪਾਂ ਚੜ੍ਹਾਈਆਂ ਉਤਰਾਂਗੇ। ਨਾਲ ਦੀ ਨਾਲ ਤੁਹਾਨੂੰ ਵੀਡੀਓ ਅਪਡੇਟ ਕਰਾਂਗੇ ਜੀ। ਦੋਸਤੋ ਤੁਸੀਂ ਇੱਦਾਂ ਹੀ ਮੇਰੀ ਵੀਡੀਓ ਨੂੰ ਪਿਆਰ ਕਰਦੇ ਰਹੋ ਜੀ, ਤੇ ਆਪਾਂ ਤੁਹਾਡੇ ਲਈ ਰੋਜ਼ ਨਵਾਂ ਵੀਡੀਓ ਗੁਰਦੁਆਰਾ ਸਾਹਿਬ ਜੀ ਦੀ ਲੈ ਕੇ ਆਉਂਦੇ ਰਵਾਂਗੇ ਜੀ ਤੁਹਾਡੇ ਲਈ। ਬਸ ਤੁਹਾਡੇ ਸਾਥ ਦੀ ਲੋੜ ਆ ਜੀ। ਅੱਜ ਆਪਾਂ ਤੁਹਾਨੂੰ ਕਰਾਇਆ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਜੀ। ਪ੍ਰਮਾਤਮਾ ਕਰੇ ਹਮੇਸ਼ਾ ਤੁਸੀਂ ਚੜ੍ਹਦੀ ਕਲਾ 'ਚ ਰਹੋ ਜੀ। ਜਿਨ੍ਹਾਂ ਨੇ ਹੇਮਕੁੰਟ ਸਾਹਿਬ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਤਪ ਸਥਾਨ ਦੇ ਦਰਸ਼ਨ ਕਰੇ ਆ ਜੀ।
ਲੋ ਜੀ, ਹੇਮਕੁੰਟ ਸਾਹਿਬ ਜੀ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਜੀ। ਪ੍ਰਮਾਤਮਾ ਕਰੇ ਜਿਨ੍ਹਾਂ ਨੇ ਮੇਰੀ ਵੀਡੀਓ ਦੇਖੀ ਜੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਜੀ। ਤੇ ਹੁਣ ਆਪਾਂ ਨਾਲ ਹੀ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਮਿਲਾਂਗੇ ਜੀ। ਤੇ ਉਸ ਤੋਂ ਬਾਅਦ ਵੀਰੇ ਹੁਣੀ ਇਹਨਾਂ ਨੂੰ ਵੀ ਮਿਲੇਗਾ ਆਪਾਂ ਨੂੰ, ਤੇ ਇਹ ਪੁੱਛ ਲੈਂਦੇ ਆਪਾਂ ਕਿਹੜੇ ਪਿੰਡ ਤੋਂ ਆਏ ਆ ਜੀ। ਵੀਰੇ, ਦਰਸ਼ਨ ਕਰ ਲਏ?
ਹਾਂਜੀ ਬਾਈ।
ਕਿਹੜੇ ਪਿੰਡ ਤੋਂ ਆਏ ਸੀਗੇ ਜੀ?
ਅਸੀਂ ਸੁਲਤਾਨਪੁਰ ਤੋਂ, ਸੰਗਰੂਰ ਏਰੀਆ।
ਸੰਗਰੂਰ ਏਰੀਆ ਤੋਂ।
ਜੀ, ਪੰਜਾਬ।
ਚਲੋ ਕੋਈ ਬਾਤ ਨਹੀਂ, ਵਧੀਆ ਦਰਸ਼ਨ ਹੋ ਗਏ?
ਬਹੁਤ ਵਧੀਆ।
ਜੈਕਾਰਾ ਲਾ ਦਿਓ ਇੱਕ ਵਾਰ ਵੀਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੋ ਜੀ, ਹੇਮਕੁੰਟ ਸਾਹਿਬ ਜੀ ਦੇ ਵਿੱਚ, ਹੇਮਕੁੰਟ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਸ਼੍ਰੀ ਲੋਕਪਾਲ ਲਕਸ਼ਮਣ ਮੰਦਿਰ ਵੀ ਆ ਜੀ, ਜੋ ਤੁਹਾਨੂੰ ਮੈਂ ਵੀਡੀਓ ਰਾਹੀਂ ਦਿਖਾ ਰਿਹਾ ਜੀ। ਤੇ ਦੇਖ ਸਕਦੇ ਹੋ ਤੁਸੀਂ, ਇਹ ਸ਼੍ਰੀ ਲੋਕਪਾਲ ਲਕਸ਼ਮਣ ਮੰਦਿਰ ਆ ਜੀ, ਤੁਸੀਂ ਦੇਖ ਸਕਦੇ ਹੋ ਜੋ ਤੁਹਾਨੂੰ ਮੈਂ ਦਿਖਾ ਰਿਹਾ। ਦਰਸ਼ਨ ਕਰੋ ਜੀ। ਤੇ ਮੌਸਮ ਹੋ ਗਿਆ ਖਰਾਬ। ਇਸ ਇੱਧਰੋਂ ਦੇਖ ਸਕਦੇ ਹੋ ਤੁਸੀਂ ਸਰੋਵਰ ਤੇ ਇੱਧਰ ਮੰਦਿਰ ਆ ਜੀ।
ਅਸੀਂ ਦੁਬਾਰਾ ਆ ਗਏ ਮੈਨ।
ਤੇ ਤੁਸੀਂ ਦਰਸ਼ਨ ਕਰ ਸਕਦੇ ਹੋ। ਨੂੰ ਮੰਦਿਰ ਦੇ ਦਰਸ਼ਨ ਕਰਵਾ ਦਈਏ ਆਪਾਂ। ਮੇਨ ਗੇਟ, ਐਂਟਰੀ ਗੇਟ ਜੀ ਅੰਦਰ ਦਾ, ਸ਼੍ਰੀ ਲਕਸ਼ਮਣ ਮੰਦਿਰ ਆ ਜੀ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਸ਼੍ਰੀ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਆ, ਬਿਲਕੁਲ ਉਹਦੇ ਨਾਲ ਹੀ ਰਸਤਾ ਆਉਂਦਾ ਜੀ ਹੇਮਕੁੰਟ ਸਾਹਿਬ ਗੁਰਦੁਆਰਾ ਜੀ ਦੇ ਨਾਲ। ਇਹ ਲਕਸ਼ਮਣ ਮੰਦਿਰ ਆ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ ਸੰਗਤੋ, ਪੁਰਾਤਨ ਪੁਰਾਣੇ ਸਮੇਂ ਦਾ। ਜੀ ਦੋਸਤੋ, ਤੁਹਾਨੂੰ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਵਾਏ ਜੀ। ਸਾਰੀ ਵੀਡੀਓ, ਫੁੱਲ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਵੀਡੀਓ ਤੇ। ਤੇ ਆਪਾਂ ਤੁਹਾਨੂੰ ਹੇਮਕੁੰਟ ਸਾਹਿਬ ਜੀ ਦੇ ਪੂਰੇ ਲਾਈਵ ਦਰਸ਼ਨ ਕਰਵਾਵਾਂਗੇ ਜੀ ਵੀਡੀਓ ਦੇ ਵਿੱਚ। ਪੂਰੀ ਫੁੱਲ ਵੀਡੀਓ ਦੇਖਣ ਲਈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਲਓ ਜੀ ਦੋਸਤੋ, ਆਪਾਂ ਤੁਹਾਨੂੰ ਦਰਸ਼ਨ ਕਰਾਏ ਜੀ ਗੁਰਦੁਆਰਾ ਹੇਮਕੁੰਟ ਸਾਹਿਬ ਜੀ ਦੇ, ਤੇ ਵੀਰ ਹੁਣੀ ਵੀ ਆ ਰਹੇ ਨੇ ਦਰਸ਼ਨ ਕਰਨ ਲਈ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵੀਰੇ, ਕਿਹੜੇ ਪਿੰਡੋਂ ਆਏ ਤੁਸੀਂ?
ਫਗਵਾੜੇ ਤੋਂ ਜੀ।
ਫਗਵਾੜੇ ਤੋਂ ਵੀਰ ਚੱਲ ਕੇ ਆਏ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਜੈਕਾਰਾ ਲਾ ਦਿਓ ਵੀਰ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਲਾਸਟ ਅਰਦਾਸ ਸੀਗੀ ਜਿਹੜੀ ਬਾਬਾ ਜੀ ਨੇ ਕਰ ਦਿੱਤੀ ਆ ਜੀ, ਤੇ ਸੰਗਤਾਂ ਨੇ ਹੁਣ ਚਾਲੇ ਪਾਉਣੇ ਸ਼ੁਰੂ ਕਰ ਦਿੱਤੇ ਆ ਗੋਬਿੰਦ ਧਾਮ ਵੱਲ ਨੂੰ ਜੀ। ਤੇ ਸਾਰੀਆਂ ਸੰਗਤਾਂ ਜਿਹੜੀਆਂ ਇਹ ਜਾ ਰਹੀਆਂ ਨੇ, ਇਹ ਗੋਬਿੰਦ ਧਾਮ ਹੀ ਰੁਕਣਗੀਆਂ ਜੀ। ਤੇ ਕੱਲ ਸਵੇਰ ਮਾਰਨਿੰਗ ਦੇ ਵਿੱਚ ਇਹ ਗੋਬਿੰਦ ਧਾਮ ਤੋਂ ਨਿਕਲਣਗੀਆਂ ਤੇ ਗੋਬਿੰਦ ਘਾਟ ਕਈਆਂ ਦੇ ਮੋਟਰਸਾਈਕਲ, ਸਕੂਟਰ, ਗੱਡੀਆਂ ਉੱਥੇ ਹੀ ਖੜੀਆਂ ਨੇ, ਉੱਥੋਂ ਆਪਣੇ ਵਾਹਨ ਚੱਕਣਗੇ ਜੀ ਇਹ, ਤੇ ਫਿਰ ਆਪਣੇ ਆਪਣੇ ਰਾਹ ਅੱਗੇ ਜੋ ਵੀ ਜਾਣਗੇ। ਤੇ ਦੋਸਤੋ, ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਮੇਰੀਆਂ ਵੀਡੀਓ ਸਾਰੀਆਂ ਸ਼ੋਅ ਹੋ ਜਾਇਆ ਕਰਨ ਜੀ। ਤੁਸੀਂ ਦੇਖ ਸਕਦੇ ਹੋ ਮੌਸਮ ਹੋ ਗਿਆ ਖਰਾਬ, ਤੇ ਹੁਣ ਵੀ ਅਸੀਂ ਵੀ ਚਾਲੇ ਪਾਈਏ ਨੀਚੇ ਵੱਲ ਨੂੰ ਜੀ, ਤਾਂ ਕਿ ਜ਼ਿਆਦਾ ਮੌਸਮ ਨਾ ਖਰਾਬ ਹੋ ਜੇ। ਇੱਥੇ ਮੌਸਮ ਦਾ ਬਿਲਕੁਲ ਪਤਾ ਨਹੀਂ ਲੱਗਦਾ, ਮੌਸਮ ਕਦੋਂ ਖਰਾਬ ਹੋ ਜਾਂਦਾ ਵਾ ਜੀ। ਇਸ ਕਰਕੇ ਹੁਣ ਆਪਾਂ ਵੀ ਥੱਲੇ ਵੱਲ ਨੂੰ ਚੱਲਦੇ ਹਾਂ ਜੀ, ਗੋਬਿੰਦ ਧਾਮ ਵੱਲ ਨੂੰ। ਆ ਬਾਈਆਂ ਦਾ ਵੀ ਯਾਰ ਬਹੁਤ ਵੱਡਾ ਯੋਗਦਾਨ ਆ ਸੰਗਤਾਂ ਨੂੰ ਉੱਪਰ ਦਰਸ਼ਨ ਕਰਵਾਉਣ ਦੇ ਵਿੱਚ। ਇਹ ਸੰਗਤਾਂ ਨੂੰ ਲੈ ਕੇ ਆਉਂਦੇ ਆ ਜੀ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਉੱਪਰ ਲੈ ਕੇ ਆਉਂਦੇ ਆ ਜੀ। ਵੀਰੇ, ਬਹੁਤ ਵੱਡਾ ਧੰਨਵਾਦ ਆ ਜੀ ਤੁਹਾਡਾ, ਤੁਸੀਂ ਦਰਸ਼ਨ ਕਰਵਾਉਂਦੇ ਹੋ ਸੰਗਤਾਂ ਨੂੰ, ਠੀਕ ਆ ਜੀ।
हाँ जी, ठीक।
ਕਿੰਨੇ ਪੈਸੇ ਲੈਂਦੇ ਹੋ ਜੀ ਨੀਚੇ ਤੋਂ ਉੱਪਰ ਤੱਕ?
नीचे तक ऊपर का वजन देखी लेना, 50-60 केजी का 3000 3500, आने ऊपर ही ऊपर का, आने जाने का 6-7 हजार, बच्चे लोग को लेता है 2500 3000।
2500 3000 ਵੀ ਲੈ ਲੈਂਦੇ ਆ ਜੀ ਉੱਪਰ ਤੋਂ ਥੱਲੇ ਤੱਕ।
2500 आने जाने का है ना,
ਵੀਰ ਹੋਣੀ।
नीचे ऊपर दर्शन करा कि नीचे भी लेना का, आने जाने का अप डाउन का
ਅੱਛਾ, ਆਣ ਜਾਣ ਦਾ ਕਿੰਨਾ?
2500 3000 लेता है ना।
ਆਣ ਜਾਣ ਦਾ 2500 3000 ਰੁਪਈਆ ਵੀ ਲੈ ਲੈਂਦੇ ਆ ਜੀ ਨੀਚੇ ਤੋਂ।
हाँ।
ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਪ੍ਰਮਾਤਮਾ ਇਹਨਾਂ ਦੀ ਆ। ਸਾਰੀ ਸੰਗਤ ਦਰਸ਼ਨ ਕਰਕੇ ਆ ਗਈ ਆ ਹੇਮਕੁੰਟ ਸਾਹਿਬ ਜੀ ਦੇ। ਵੀਰੇ, ਕਿਹੜੇ ਪਿੰਡ ਤੋਂ ਆਏ ਸੀਗੇ ਜੀ? ਮਾਨਸਾ, ਮੂਸੇ ਵਾਲੇ ਦੇ ਪਿੰਡ ਕੋਲੋਂ ਹੈ ਜੀ। ਕਿੱਦਾਂ ਚੜ੍ਹਾਈ ਤੁਹਾਨੂੰ ਠੀਕ ਲੱਗੀ ਜੀ ਵੀਰੇ? ਕੋਈ ਔਖੀ ਤਾਂ ਨਹੀਂ ਲੱਗੀ? ਜੇ ਔਖੀ ਸਮਝਦੇ ਆ ਲੋਕ ਤਾਂ ਔਖੀ ਲੱਗਦੀ ਆ ਇਹ, ਜਿਹੜਾ ਔਖੀ ਸਮਝਦਾ ਉਹਨੂੰ ਔਖੀ ਲੱਗਦੀ ਆ, ਕਿ ਨਹੀਂ ਜੀ? ਚਲੋ ਜੈਕਾਰਾ ਛੱਡ ਦਿਓ ਵੀਰੇ ਫਿਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਲਓ ਜੀ, ਇਹ ਵੀਰ ਸੀਗੇ, ਦਰਸ਼ਨ ਕਰਕੇ ਆਏ ਉੱਪਰੋਂ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਹਮੇਸ਼ਾ ਹਰ ਸਾਲ ਆਉਣ ਇਹ, ਐਦਾਂ ਹੀ ਕਿਰਪਾ ਬਣਾਈ ਰੱਖਣ ਪ੍ਰਮਾਤਮਾ ਇਹਨਾਂ ਤੇ।